ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ?
ਸਭ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵੇਖ ਲਿਆ ਮੇਲਾ ਮੁਲਾ?
ਹਾਂਜੀ, ਮੇਲਾ ਵੇਖ ਲਿਆ।
ਚਲੋ ਵਧੀਆ ਲੰਘ ਗਿਆ ਨਾ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਲੰਘਿਆ।
ਠੀਕ ਆ। ਅੱਜ ਫਿਰ ਕਿੰਨੇ ਜੀ?
ਅੱਜ ਛੇ ਜੀ।
ਗਾਈਆਂ ਸਾਰੀਆਂ?
ਸਾਰੇ ਗਾਵਾਂ ਜੀ।
ਮੱਝ ਹੈ ਨਹੀਂ?
ਮੱਝ ਨਹੀਂ।
ਉਹ ਨੀਲੀ ਮੱਝ ਬੂਰੀ?
ਉਹ ਠੀਕ ਠੀਕ ਨਹੀਂ ਥੋੜੀ ਮੱਝ ਜੀ।
ਅੱਛਾ, ਸਹੀ ਹੈ।
ਹਾਂਜੀ ਹਾਂਜੀ।
ਚਲੋ ਦੱਸੋ ਫਿਰ, ਕਿੱਧਰ ਲੱਗੋ?
ਇੱਧਰ ਹੋ ਜਾ, ਹਾਂਜੀ।
ਉਧਰ ਆ ਜਾਓ। ਸੂਈਆਂ ਸਾਰੀਆਂ ਜੀ?
ਹਾਂਜੀ, ਦੋ ਸੂਈਆਂ ਜੀ, ਤਿੰਨ ਚਾਰ ਸੂਣ ਵਾਲੀਆਂ ਜੀ।
ਹਾਂਜੀ।
ਚਾਰ ਮੈਂ ਸੂਣ ਵਾਲੀ, ਦੋ ਸੂਈਆਂ ਜੀ।
ਠੀਕ ਆ। ਆਹ ਸੂਈ ਹੈ ਜੀ?
ਇਹ ਸੂਈ ਜੀ।
ਹਾਂਜੀ।
20 ਦੇ ਸੂਈ ਦਾ ਵੱਛੀ ਮਗਰ ਜੀ ਇਹਦੇ।
ਵੱਛੀ ਮਗਰ ਆ ਕਿਹੜੀ ਜੀ?
ਆਹ ਡੱਬੀ ਵੱਛੀ ਇਹਦੀ।
ਆਹ ਲੈ।
ਹਾਂਜੀ।
ਦੁੱਧ ਕਿੰਨਾ ਹੈ ਜੀ?
10 ਕਿਲੋ ਜੀ।
10 ਕਿਲੋ ਤਿਆਰ ਹੈ ਜੀ। ਲਓ ਚੈੱਕ ਕਰੋ। ਚੁਆ ਵਧੀਆ ਜੀ?
ਬਹੁਤ ਵਧੀਆ ਚਵਾ ਜੀ।
ਆ ਜਾਓ। ਹਾਂਜੀ।
ਸਿੰਘ ਜੀ, ਮੁੱਲ ਇਹਦਾ 35,000 ਰੁਪਇਆ ਜੀ।
ਇੱਕੋ ਹੀ ਕਢਾ ਬਣਾ ਦੇ ਜੈ ਜੀ।
32,000 ਦੇ ਦਾਂਗੇ।
32 ਹੈ, ਜਾਣ ਦੋ।
ਹਾਂਜੀ।
ਆ ਜਾਓ। ਇਹ ਗੱਭਣ?
ਇਹ ਵੀ ਸੂਈ ਜੀ।
ਅੱਛਾ।
13 ਕਿਲੋ 14 ਦੁੱਧ ਹੋ ਜੇ ਇਸ ਦੇ।
13 14 ਕਿਲੋ ਦੁੱਧ ਹੈਗਾ।
ਹਫਤਾ ਦਾ ਸੂਈ ਨੂੰ ਆਇਆ ਜੀ। ਆ ਵੱਛੀ ਇਹਦੇ ਮਗਰ ਕਾਲੇ ਰੰਗ ਦੀ।
ਬਸ ਠੀਕ ਆ, ਇਹ ਵੀ ਤੋਰੋ।
ਥਾਂ ਤਿੰਨ ਜੀ ਇਹਦੇ।
ਹਾਂਜੀ।
ਤਿੰਨ ਥਣ ਜੀ।
ਤੇਲਾ?
ਤਿੰਨ ਤਿੰਨ।
ਜਮਾਂਦਰੂ ਤੇਲਾ?
ਹਾਂਜੀ ਹਾਂਜੀ।
ਠੀਕ ਆ। ਵਾਹ, ਉਹ ਸੀਲ ਠੰਡੀ ਬਿਲਕੁਲ।
ਹਾਂ, ਠੰਡੀ ਵਧੀਆ ਨਹੀਂ ਤੇ ਹੋਈ ਦੀ।
ਬਸ ਠੀਕ ਹੈ ਜੀ। ਆ ਜਾਓ। ਹਾਂਜੀ।
ਵੀਹ 25 ਦੇ ਦਾਂਗੇ।
25,000 ਦੀ?
ਹਾਂਜੀ ਹਾਂਜੀ।
ਕਿੰਨਾ ਛੋੜ?
1000 ਰੁਪਏ ਛੋਟ ਕਰਾਂਗੇ ਜੀ।
24 ਦੀ?
ਹਾਂਜੀ।
ਚਲੋ ਠੀਕ ਆ, ਆ ਜਾਓ। ਇਹ ਵੀ ਗੱਭਣ?
ਨਹੀਂ, ਇਹ ਬੱਚੇ ਬਗੈਰ ਜੇ ਤੋਂ 7 ਕਿਲੋ ਇਹਦੇ ਕੋਲ। ਇਹ ਤੋਕੜੀ ਹੈ।
ਤੋਕੜੀ ਆ? ਤੋਕੜ ਕੱਲੀ, 7 ਕਿਲੋ ਦੁੱਧ ਆ ਜੀ। ਚੈੱਕ ਕਰੋ ਜੀ ਇਹ ਵੀ। ਠੀਕ ਆ, ਆ ਜਾਓ। ਹਾਂਜੀ।
ਸੰਦੀਪ ਜੀ, 18,000 ਦੇ ਦਾਂਗੇ।
18,000 ਦੀ?
ਹਾਂਜੀ।
ਇਹਦੇ ਚ ਕਿੰਨੇ?
ਹਜ਼ਾਰ ਹੀ ਛੋੜ ਚ ਵੀ।
17 ਹੀ?
17,000 ਦੀ।
ਚਲੋ, ਇਹ ਜੀ?
ਇਹ ਵੈੜ ਸੂਣ ਵਾਲੀ ਜੇ।
ਗੱਬਣ?
ਹਾਂਜੀ ਹਾਂਜੀ। ਇਹ 10 ਦਿਨ ਖੜਦੀ ਸੂਣ ਚ।
ਹਾਂਜੀ। 10 ਦਿਨ ਲਊਗੀ ਜੀ ਘੱਟੋ ਘੱਟ।
ਦੁੱਧ ਦੇ ਦੂਗੀ 20 ਕਿਲੋ ਤੋਂ ਬਾਹਰ ਹੀ।
ਹਾਂਜੀ।
20 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ।
20 ਕਿਲੋ ਤੋਂ ਬਾਹਰ।
ਹਾਂਜੀ ਹਾਂਜੀ।
ਇਹ ਵੀ ਦੇਖੋ। ਠੀਕ ਆ, ਆ ਜਾਓ, ਆ ਜਾਓ।
ਲੱਦੇ ਗੱਡੀ ਲੱਦ ਨੇ।
ਹਾਂਜੀ।
ਇਹ ਜੀ 50,000 ਦੀ ਦੇਵਾਂਗੇ।
50,000 ਦੀ?
2000 ਛੋਟ ਕਰਾਂਗੇ ਵਿੱਚ।
48 ਹੋ ਜੂਗਾ ਹੋਰ?
ਹਾਂਜੀ ਹਾਂਜੀ। ਹਾਂਜੀ, ਹੋ ਜੂ ਮਾਨਤਾਨ ਮੌਕੇ ਤੇ।
ਚਲੋ, ਆਹ ਜੀ।
ਇਹ ਵੈੜ ਖੜਦੀ ਜੀ ਹਫਤਾ ਸੂਣ ਚ।
ਅੱਛਾ ਠੀਕ, ਪਹਿਲਾ ਸੂਆ ਜੀ?
ਪਹਿਲਾਂ ਪਹਿਲਾਂ ਜੀ।
ਪਹਿਲਾ ਸੂਆ ਜੀ, ਤੇ ਦੇਖੋ।
ਦੁੱਧ ਦੇ ਦੂ 15 ਕਿਲੋ ਜੀ।
ਬਸ ਠੀਕ ਹੈ ਜੀ। ਇਹ ਵੀ ਚਲੋ। ਆ ਜਾਓ।
ਇਹਦੀ ਕਿਵੇਂ ਜੀ?
ਇਹਦੀ 40,000 ਰੁਪਏ।
40,000 ਰੁਪਈਆ।
ਦੋ ਛੱਡ ਦਾਂਗੇ, 38 ਦੇ ਦਾਂਗੇ, 38,000 ਦੀ।
ਹੈ ਜੀ? 38,000 ਦੀ।
ਹਾਂਜੀ ਹਾਂਜੀ।
ਠੀਕ ਆ।
ਇਹ ਵੈਸੇ 6 ਮਹੀਨੇ ਗੱਭਣ ਜੀ।
6 ਮਹੀਨੇ ਗੱਭਣ ਜੀ?
ਹਾਂਜੀ, 6 ਮਹੀਨੇ ਦੀ।
ਦੁੱਧ ਹੈ ਨਹੀਂ?
ਦੁੱਧ ਨਹੀਂ ਹੈਗਾ, ਦੁੱਧ ਹੈ ਜੀ।
ਲਾਸਟ ਪੀਸ ਹੀ ਆ।
ਹਾਂਜੀ, ਆ ਬੱਕਰੇ ਵੀ ਹੈਗੇ ਆ, ਦੋ ਬੱਕਰੇ ਆ ਤੇ ਇੱਕ ਬੱਕਰੀ ਸੂਣ ਵਾਲੀ।
ਬੱਕਰੇ ਕਿੰਨੇ ਆ? ਇਹਦੀ ਫਿਰ ਕਿਵੇਂ ਜੀ?
ਇਹ 15,000 ਸੰਦੀਪ ਜੀ।
15,000 ਦੀ।
ਹਾਂਜੀ ਹਾਂਜੀ।
ਇਹ 13,000 ਦੀ।
2000 ਦਾ 13 ਦੇ ਦਾਂਗੇ। ਹਾਂਜੀ ਹਾਂਜੀ।
ਚਲੋ, ਇੱਕ ਆ ਬੱਕਰੀ ਲਾਲ ਆ।
ਹਲਾਲ ਬੱਕਰੀ ਸੂਣ ਵਾਲੀ 3 ਮਹੀਨੇ ਜੇ।
ਅੱਛਾ।
ਤੇ ਆਹ ਦੋ ਬੱਕਰੇ ਜੀ।
ਇਹ ਕਿੰਨੇ ਕਿੰਨੇ ਆ ਫਿਰ?
ਆਹ ਜੋੜਾ 12,000 ਦੇ ਦਾਂਗੇ ਆਹ ਬੱਕਰਿਆਂ ਦਾ।
ਠੀਕ ਆ।
10 ਦੇ ਦਾਂਗੇ ਪੂਰਾ।
10 ਦਾ।
ਬੱਕਰੀ 15,000 ਦੇਵਾਂਗੇ।
ਬੱਕਰੀ 15,000 ਕੱਲੀ?
ਹਾਂਜੀ, ਕੱਲੀ ਬੱਕਰੀ ਦੇਵਾਂਗੇ 15,000 ਦੀ।
ਕਿੰਨੇ ਮਹੀਨੇ ਗੱਭਣ?
3 ਮਹੀਨੇ ਦੀ।
3 ਮਹੀਨੇ।
ਹਾਂਜੀ ਹਾਂਜੀ।
ਚਲੋ, ਪਤਾ ਹੀ ਹੈ ਜੀ।
ਹਾਂਜੀ, ਇਹੋ ਹੈ।
ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਪਰ ਚੈੱਕ ਕਰਕੇ ਚੁਆਈ ਕਰਕੇ, ਹਨਾ ਜੀ?
ਹਾਂ, ਚਵਾਈ ਪਾਸ ਕੇ ਖੜੋ ਜੀ ਆਪਣੇ।
ਬਿਲਕੁਲ ਜੀ।
ਹਾਂਜੀ ਹਾਂਜੀ।
ਬੋਲੋ ਨੰਬਰ ਜੀ।
ਨੰਬਰ ਹੈ 8146524734, ਪਿੰਡ ਬਟਾਲਾ ਬੰਗਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।